ਹਾਂਜੀ
ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ।
ਕੁਝ ਦਿਨ ਪਹਿਲਾਂ ਵੀ ਅਜਿਹੀ ਖਬਰ ਸਾਹਮਣੇ ਆਈ ਸੀ ਵੀ ਇੱਕ ਸਕੂਲ ਬੱਸ ਦੇ ਹੇਠਾਂ ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ ਦੇ ਦਿੱਤਾ ਗਿਆ ਸੀ। ਉਸ ਡਰਾਈਵਰ ਦੇ ਵੱਲੋਂ ਜਾਂ ਤਾਂ ਕਹਿ ਲਈਏ ਵੀ ਜਾਣ ਕੇ ਕੀਤਾ ਗਿਆ ਸੀ ਜਾਂ ਫਿਰ ਅਣਜਾਣੇ ਵਿੱਚ ਹੋਈ ਸੀ, ਪਰ ਉਸ ਬੱਸ ਡਰਾਈਵਰ ਨੇ ਬੱਚੇ ਨੂੰ ਬੱਸ ਥੱਲੇ ਦੇ ਕੇ ਉੱਥੋਂ ਬੱਸ ਭਜਾ ਲਈ ਸੀ। ਬਾਅਦ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਉਸ ਤੇ ਕਾਰਵਾਈ ਵੀ ਕੀਤੀ ਗਈ ਸੀ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਤੋਂ, ਜਿੱਥੇ ਤੇਰਾਂ ਸਾਲਾਂ ਦੀ ਮਾਸੂਮ ਬੱਚੀ ਇੱਕ ਬੱਸ ਹੇਠਾਂ ਆ ਗਈ ਹੈ। ਜੀ ਹਾਂ, ਬੱਸ ਹੇਠਾਂ ਆਉਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰ ਦੇ ਵੱਲੋਂ ਇੱਕ ਚੇਤਾਵਨੀ ਵੀ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਜੇਕਰ ਕੋਈ ਜਲਦ ਤੋਂ ਜਲਦ ਠੋਸ ਕਾਰਵਾਈ ਨਹੀਂ ਕੀਤੀ ਗਈ ਤਾਂ ਪਰਿਵਾਰ ਦੇ ਵੱਲੋਂ ਲਾਸ਼ ਰੱਖ ਕੇ ਧਰਨਾ ਕੀਤਾ ਜਾਏਗਾ। ਜੀ ਹਾਂ, ਰੋਡ ਜਾਮ ਕੀਤੇ ਜਾਣਗੇ ਲਾਸ਼ ਨੂੰ ਰੱਖ ਕੇ। ਤੇ ਦੱਸ ਦਈਏ ਵੀ ਇਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਵੀ ਅਣਪਛਾਤੇ ਵਿਅਕਤੀ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਏ ਏ ਸੋਨੂ ਸੋ ਸੋਨੂ।
ਹਾਂਜੀ, ਕੀ ਨਾਮ ਤੁਹਾਡਾ? ਹਾਂਜੀ, ਕੀ ਹੋਇਆ ਜੀ ਅੱਜ ਸਵੇਰੇ?
ਸਵੇਰੇ ਮੇਰੀ ਕੁੜੀ ਉੱਥੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਪਿੱਛੇ ਆਣ ਡਈ ਸੀ। ਉਹ- ਉਹ- ਮੈਂ ਬੱਸ ਵੀ ਨਹੀਂ ਦੇਖੀ, ਉਹ ਮਗਰੋਂ ਆਂਡੀ ਸੀ। ਉਦੋਂ ਬੱਸ ਤੇ ਉਹ ਕਹਿੰਦੇ ਵੀ ਤੁਰੀ ਮੂਰੇ ਮੂਰੇ ਤੁਰੀ ਤੇ ਬੱਸ ਗਈ ਹੈ।
ਹਾਂਜੀ,
ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ। ਏ ਮੈਂ
ਤੇ ਬੱਸ ਤੋਂ ਲੰਘ ਗਈ?
ਬੱਸ ਇੱਕ ਬੰਨੇ ਤੇ ਨੰਗੀ, ਇੱਕ ਬੰਨਾ ਸਾਰਾ ਪਾਟਾ ਪਿਆ ਸੀ ਉਹਦਾ।
ਪਹਿਲਾਂ ਤੇ ਸਾਰੇ ਜਿਹੜੇ ਆਪਣੇ ਵਿਊਅਰਸ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਸੰਦੀਪ ਸਿੰਘ ਘਈ, ਭਾਰਤੀ ਜਨਤਾ ਪਾਰਟੀ ਵਾਰਡ ਉਨੱਤੀ ਦਾ ਇੰਚਾਰਜ ਹਾਂ ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਇਹ ਵਾਕਿਆ ਹੋਇਆ ਵਾ। ਸਵੇਰੇ ਤਕਰੀਬਨ ਤਕਰੀਬਨ ਕੋਈ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਸੀ। ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ ਤੇਰਾਂ ਚੌਦਾਂ ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਾਇਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਏ ਦੇ ਅਨੁਸਾਰ ਜਿਹੜਾ ਵਾ ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਜਿਹੜਾ ਵਾ ਉਹ ਇੱਕ ਬੱਸ ਜਿਹਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਔਰ ਇਹ ਬੜੀ ਹੀ ਅਸੀਂ ਸਮਝਦੇ ਹਾਂ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ, ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੌਜ ਕਰ ਦਿੱਤੀ ਹੈ।
ਬਟ ਉਹ ਅਣਪਛਾਤਿਆਂ ਤੇ ਆ। ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ, ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ। ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾਜ਼ ਜਿਹੜੇ ਆ ਉਹ ਲਗਾਏ ਗਏ ਆ, ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਐਡੀ ਵੱਡੀ ਵਾਰਦਾਤ ਹੋਈ ਹੈ, ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਹੈ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੁ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ। ਸੀਸੀਟੀਵੀ ਕੈਮਰਾਜ਼ ਇਹਨਾਂ ਦੇ ਚੱਲਦੇ ਨਹੀਂ ਚੱਲਦੇ, ਉੱਥੇ ਲੱਗਾ ਹੋਇਆ ਵਾ। ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ ਬਜਾਏ, ਫਸਟ ਏਡ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ, ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਨਹੀਂ ਤੁਹਾਡੀ ਮੰਗਾਂ ਪੂਰੀ ਹੁੰਦੀਆਂ ਤੇ ਕੀ ਕਰੋਗੇ?
ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸੰਸਕਾਰ ਨਹੀਂ ਕਰਨਾ, ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ।
ਨਹੀਂ ਕਰਨਾ, ਧਰਨਾ ਲਾ ਦਾਂਗੇ। ਹਾਂ,
ਹੁਣ ਜਿਹੜਾ ਵਾ ਉਹ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਧਰਨਾ ਲਾਉਣ ਲਈ ਫਿਰ ਮਜਬੂਰ ਹਾਂ, ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ।
ਇਨਸਾਫ ਚਾਹੀਦਾ ਹੈਗਾ ਬਸ, ਸਾਨੂੰ ਇਨਸਾਫ ਚਾਹੀਦਾ ਸਰਕਾਰ।
ਇਨਸਾਫ ਚਾਹੀਦਾ ਵਾ।
ਇੱਕ ਮਿੰਟ, ਇੱਧਰ ਵੇਖਿਓ ਜਰਾ।
ਤੂੰ ਰੁਕ ਜਾ ਇੱਕ ਮਿੰਟ ਜਰਾ ਪਹਿਲਾਂ।
ਇੱਕ ਜਿਹੜੀ ਐਫ I R ਦਰਜ ਕੀਤੀ ਗਈ ਹੈ, ਜਿਹੜੀ ਬ- ਕੁੜੀ ਆ ਗਈ ਬੱਸ ਥੱਲੇ, ਕੀ ਹੈ ਸਾਰਾ ਮਾਮਲਾ ਜੀ? ਹਾਂਜੀ ਸਰ।
ਇਹ ਤੜਕੇ ਦੀ ਗੱਲ ਹੈ ਜੀ, ਕੋਈ ਪੰਜ ਸਾਢੇ ਪੰਜ ਇੰਸੀਡੈਂਟ ਦੇ ਉੱਪਰ ਕਿ ਇੱਕ ਸੌ ਅੱਠ ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ।
ਜੀ।
ਉੱਥੇ ਲੜਕੀ ਡਾਕਟਰ ਸਾਹਿਬ ਨੇ ਦੱਸਿਆ ਵੀ ਬਰੋਡ ਡੈਡ ਹੈ ਤੇ ਉਹਦੇ ਸੰਬੰਧੀ ਵਿੱਚ ਐਫ I R lodge ਕਰ ਦਿੱਤੀ ਹੈ ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ।
ਜੀ।
ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿਸ ਵਹੀਕਲ ਨਾਲ ਉਹਦਾ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਸਵੇਰੇ।
ਤੇ ਉਹ ਕੈਮਰੇ ਖੰਗਾਲੇ ਜਾ ਰਹੇ ਜੀ?
ਹਾਂਜੀ ਹਾਂਜੀ, ਸ਼ੁਰੂ ਸ਼ੁਰੂ ਕਰਾਂਗੇ ਸਾਰੇ। ਅੱਜ ਉਹਦੀ ਬਾਕੀ ਕਾਰਵਾਈ ਕਰਕੇ ਤੇ ਐਫ I R lodge ਕਰਤੀ ਹੈ।
Thank you.